ਕੀ ਭਾਰਤ ਸੱਚੀਓ ਸੁਰੱਖਿਅਤ ਹੱਥਾਂ 'ਚ ਹੈ? ਕਿਸਾਨ ਹਰਿਆਣਾ ਨਹੀਂ ਟੱਪਣ ਦਿੱਤੇ ਜਿਹੜੇ ਦਿੱਲੀ ਜਾ ਰਹੇ ਸੀ, ਪਰ ਅੱਤਵਾਦੀ ਸਾਡੇ ਦੇਸ਼ ਦੇ ਵਿੱਚ ਦਾਖਲ ਹੋ ਕੇ ਸਤਾਈ ਮਾਸੂਮਾਂ ਦਾ ਕਤਲ ਕਰਕੇ ਦੁਬਾਰੇ ਪਾਕਿਸਤਾਨ ਚਲੇ ਗਏ। ਹੁਣ ਤਾਂ ਸ਼ੱਕ ਹੁੰਦਾ ਕਿ ਭਾਰਤ ਸੱਚੀਓ ਸੁਰੱਖਿਅਤ ਹੱਥਾਂ 'ਚ ਹੈ। ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Amritpal Singh sangrur ਤੋਂ। ਬੇਨਤੀ, ਪੇਜ ਫੋਲੋ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਗੁਰੂ ਪਿਆਰਿਓ, ਕਿਸਾਨ ਦਿੱਲੀ ਜਾ ਰਹੇ ਸੀ। ਜਿਹੜਾ ਕਿਸਾਨ ਇਸ ਦੇਸ਼ ਦਾ ਢਿੱਡ ਭਰਦਾ ਅੰਨ ਨਾਲ, ਇਸ ਦੇਸ਼ ਦੇ ਵਿੱਚ ਮਿਹਨਤ ਕਰਕੇ ਖਾਂਦਾ ਹੈ, ਉਹ ਆਪਣੀਆਂ ਮੰਗਾਂ ਲਈ, ਹੱਕੀ ਮੰਗਾਂ ਲਈ ਹਰਿਆਣਾ ਹੁੰਦੇ ਹੋਏ ਦਿੱਲੀ ਜਾ ਰਹੇ ਸੀ, ਪਰ ਉਹਨਾਂ ਨੂੰ ਹਰਿਆਣੇ ਦਾ ਬਾਰਡਰ ਨਹੀਂ ਟੱਪਣ ਦਿੱਤਾ ਜਾ- ਗਿਆ, ਦਿੱਲੀ ਦਾ ਜਾਣਾ ਦੂਰ। ਤੇ ਮੈਂ ਕਹਿਣਾ ਵੀ ਜਿਹੜੇ ਅੱਤਵਾਦੀ ਨੇ ਉਹ ਸਾਡੇ ਦੇਸ਼ ਦਾ ਬਾਰਡਰ ਟੱਪ ਕੇ ਪਹਿਲਗਾਮ ਚਾਰ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ ਦਾਖਲ ਹੋ ਕੇ ਸਾਡੇ ਦੇਸ਼ ਦੇ ਸਤਾਈ ਮਾਸੂਮਾਂ ਨੂੰ ਮਾਰ ਕੇ ਦੁਬਾਰੇ ਤਿੰਨ ਚਾਰ ਸੌ ਕਿਲੋਮੀਟਰ ਪਾਕਿਸਤਾਨ ਚਲੇ ਗਏ। ਮਹੀਨਾ ਹੋ ਗਿਆ ਅੱਜ, ਕੋਈ ਨਾਮੋ ਨਿਸ਼ਾਨ ਨਹੀਂ। ਹੁਣ ਤੇ ਫਿਰ ਪੁੱਛਣਾ ਪਊਗਾ ਕਿ ਸੱਚੀਓ ਦੇਸ਼ ਸੁਰੱਖਿਅਤ ਹੱਥਾਂ 'ਚ ਹੈ ਕਿ ਯਾਰ ਊਈਂ ਭਰਮ ਭੁਲੇਖਾ ਪਾਲ ਰੱਖਿਆ ਛਪੰਜਾ ਇੰਚ ਦੀ ਛਾਤੀ ਵਾਲਾ? ਛਪੰਜਾ ਇੰਚ ਦੀ ਛਾਤੀ ਵਾਲਾ ਕਿਤੇ ਭਰਮ ਭੁਲੇਖਾ ਤਾਂ ਨਹੀਂ ਪਾਲ ਰੱਖਿਆ? ਅਖੇ ਜੀ ਮੇਰੇ ਛਪੰਜਾ ਇੰਚ ਦੀ ਛਾਤੀ ਹੈ। ਚਾਰ ਅੱਤਵਾਦੀ ਨਹੀਂ ਲੈ ਗਏ ਸਮਝੌਤੇ ਦੇ ਵਿੱਚ ਜਦੋਂ ਸੀਜ਼ ਫਾਇਰ ਕਰਿਆ, ਤੇ ਕਿਸਾਨ ਦਿੱਲੀ ਨਹੀਂ ਜਾਣ ਦਿੱਤੇ ਗਏ, ਤੇ ਹਜੇ ਕਹੀ ਜਾਂਦਾ ਛਪੰਜਾ ਇੰਚ ਦੀ ਛਾਤੀ ਹੈ। ਦੱਸੋ ਪਿਆਰਿਓ, ਛਪੰਜਾ ਇੰਚ ਦੀ ਹੈ ਕਿ ਸੁੰਗੜ ਕੇ ਮੈਨੂੰ ਲੱਗਦਾ ਦਸ ਪੰਦਰਾਂ ਇੰਚ ਦੀ ਰਹਿ ਗਈ ਹੁਣ।